ਤਾਂ ਆਮ ਤੌਰ ਤੇ ਰਸਮੀ ਕਹਿ ਦਿੰਦੇ ਆ ਜਦੋਂ ਕੋਈ ਜਾਂਦਾ ਵੀ ਉਹਦੇ ਜਾਣ ਨਾਲ ਜੀ ਘਾਟਾ ਪੈ ਗਿਆ, ਵੱਡਾ ਘਾਟਾ ਪੈ ਗਿਆ, ਪੂਰਿਆ ਨਹੀਂ ਜਾ ਸਕਣਾ। ਪਰ ਇਹ ਗੱਲ ਜਦੋਂ surjit patar ਬਾਰੇ ਕਹੀ ਜਾਂਦੀ ਹੈ ਨਾ, ਤੇ ਬਿਲਕੁਲ ਢੁਕਦੀ ਆ। ਮੇਰੇ ਨਾਲ ਤਾਂ ਹਰ ਜਸ਼ਨ ਵਿੱਚ ਇਦਾਂ ਹੀ ਹੋਇਆ, ਸਭ ਆ ਗਏ ਮੌਕੇ ਮੁਤਾਬਕ ਰੰਗ ਕੇ ਕੇ ਚਿਹਰੇ, ਤੇ ਮੈਂ ਨੰਗੇ ਹੀ ਮੁੱਖ ਉੱਥੇ ਜਾ ਖਲੋਇਆ। ਜਸ਼ਨ ਵਾਲੇ ਹਮੇਸ਼ਾ ਮੈਨੂੰ ਇਕੱਲੇ ਨੂੰ ਬੁਲਾਉਂਦੇ ਸਨ, ਪਰ ਮੇਰੇ ਮਨਹੂਸ ਪਰਛਾਵੇਂ ਹਮੇਸ਼ਾ ਲਾਮ ਡੋਰੀ ਬੰਨ੍ਹ ਕੇ ਮੇਰੇ ਨਾਲ ਜਾਂਦੇ ਸਨ। ਮੈਂ ਮੋਈ ਮਾਂ ਨੂੰ ਬੜੀ ਵਾਰ ਵਰਜਿਆ, ਤੂੰ ਸੁਪਨਿਆਂ 'ਚ ਨਾ ਆਇਆ ਕਰ, ਪਰ ਉਸ ਦੀ ਹੋਂਦ ਮੈਨੂੰ ਇੰਜ ਚੰਬੜੀ ਹੈ ਜਿਵੇਂ ਉਸ ਦੇ ਜਿਸਮ ਨੂੰ ਰੋਗ। ਇਹ ਹੁਣ ਉਹਨਾਂ ਕੋਲ ਹੈ ਨਹੀਂ ਸੀ, ਤੇ ਮੈਨੂੰ ਕਹਿੰਦੇ ਯਾਰ ਲਿਖ ਕੇ ਭੇਜ ਦੇ ਜਾਂ ਏਦਾਂ ਭੇਜ ਦੇ, ਇਹ ਫਿਰ ਮੈਂ ਉਹਨਾਂ ਨੂੰ ਭੇਜਦੀ ਸੀ। ਲੇਖ ਵੀ ਲਿਖਦੇ ਸੀ, ਕਵਿਤਾਵਾਂ ਲਿਖਦੇ ਸੀਗੇ। ਉਹ ਅਜੇ ਇੰਨੇ ਸਰਗਰਮ ਸੀ ਲੱਗਦਾ, ਮਤਲਬ ਕੁਛ ਨਾ ਕੁਛ ਅਜੇ ਉਹਨਾਂ ਨੇ ਬਹੁਤ ਕੁਛ ਲਿਖਣਾ ਸੀ। ਕੀ ਹੋਇਆ ਜੇ ਪਤਝੜ ਹੈ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀ, ਮੈਂ ਕਿਤਿਓਂ ਲੱਭ ਕੇ ਲਿਆਉਣਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ।
ਪੰਜਾਬੀ ਦੇ ਮਹਾਨ ਕਵੀ surjit patar ਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ ਤੇ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚੇ ਨੇ। ਤਾਂ ਸ਼ਮਸ਼ੇਰ ਸਿੰਘ ਸੰਧੂ ਜੀ ਇੱਥੇ ਪਹੁੰਚੇ ਨੇ। ਸੰਧੂ ਸਾਹਿਬ, ਪਾਤਰ ਸਾਹਿਬ ਦਾ ਜਾਣਾ ਪੰਜਾਬੀ ਭਾਸ਼ਾ ਦੇ ਲਈ, ਪੰਜਾਬੀਅਤ ਦੇ ਲਈ ਕਿੱਡਾ ਕੁ ਘਾਟਾ ਹੈ?
ਇੱਕ ਤਾਂ ਆਮ ਤੌਰ ਤੇ ਰਸਮੀ ਕਹਿ ਦਿੰਦੇ ਆ ਜਦੋਂ ਕੋਈ ਜਾਂਦਾ ਵੀ ਉਹਦੇ ਜਾਣ ਨਾਲ ਜੀ ਘਾਟਾ ਪੈ ਗਿਆ, ਵੱਡਾ ਘਾਟਾ ਪੈ ਗਿਆ, ਪੂਰਿਆ ਨਹੀਂ ਜਾ ਸਕਣਾ। ਪਰ ਇਹ ਗੱਲ ਜਦੋਂ surjit patar ਬਾਰੇ ਕਹੀ ਜਾਂਦੀ ਆ ਨਾ, ਤੇ ਬਿਲਕੁਲ ਢੁਕਦੀ ਆ ਤੇ ਸੱਚੀ ਆ। ਉਹਦੀ ਵਜ੍ਹਾ ਇਹ ਹੈ ਕਿ ਉਹ ਆਪ ਅਜੇ ਸਰਗਰਮ ਬਹੁਤ ਸੀ। ਦੇਖੋ, ਉਧਰੋਂ ਅਕੈਡਮੀ ਦੇ ਪ੍ਰਧਾਨ ਵੀ ਸੀ, ਹੋਰ ਵੀ ਉਹ ਸੰਸਥਾਵਾਂ ਦੇ ਵਿੱਚ ਹੁੱਬ ਕੇ ਬੜੇ ਚਾਅ ਦੇ ਨਾਲ ਭਾਗ ਲੈਂਦੇ ਸੀ। ਤੇ ਫਿਰ ਦੇਖੋ ਕਿ ਆਪਣਾ ਬਈ ਅਜੇ ਲਿਖ ਵੀ ਰਹੇ ਸੀ, ਲੇਖ ਵੀ ਲਿਖਦੇ ਸੀ, ਕਵਿਤਾਵਾਂ ਲਿਖਦੇ ਸੀਗੇ। ਉਹ ਅਜੇ ਇੰਨੇ ਸਰਗਰਮ ਸੀ ਲੱਗ, ਮਤਲਬ ਕੁਛ ਨਾ ਕੁਛ ਅਜੇ ਉਹਨਾਂ ਨੇ ਬਹੁਤ ਕੁਛ ਲਿਖਣਾ ਸੀ। ਜਦ ਤਾਂ ਹੁੰਦਾ ਨਾ ਵੀ ਰਿਟਾਇਰਮੈਂਟ ਲੈ ਲਈ, ਲਿਖਣਾ ਛੱਡਤਾ, ਇੱਦਾਂ ਨਹੀਂ ਸੀ, ਅਜੇ ਉਹ ਲਿਖਦਾ ਸੀ ਤੇ ਇਸ ਕਰਕੇ ਜਾਂਦਾ। ਪਰ ਉਹ ਵੀ ਫਿਰ ਰੱਬ ਦਾ ਭਾਣਾ ਤਾਂ ਮੰਨਣਾ ਹੀ ਪੈਂਦਾ ਯਾਰ।
ਤੁਹਾਡੇ ਨਾਲ ਸੰਧੂ ਸਾਹਿਬ ਰਿਸ਼ਤਾ ਕਿਹੋ ਜਿਹਾ ਸੀ ਤੇ ਕਿਹੋ ਜਿਹਾ, ਤੁਸੀਂ ਵੀ ਰਾਈਟਰ ਹੋ, ਉਹ ਵੀ ਰਾਈਟਰ ਸੀ, ਤੁਸੀਂ ਮਿਲਦੇ ਸੀ, ਤੁਹਾਡਾ ਰਿਸ਼ਤਾ ਕਿੱਦਾਂ ਦਾ ਸੀਗਾ ਤੇ ਲਾਸਟ ਵਾਰ ਕਦੋਂ ਮਿਲੇ ਸੀ?
ਦੋ ਕੁ ਮਹੀਨੇ ਪਹਿਲਾਂ ਜਲੰਧਰ ਮਿਲੇ ਸੀ ਅਸੀਂ ਇੱਕ ਸਮਾਗਮ 'ਚ, ਤੇ ਉਹ ਇਸ ਗੱਲ ਦੀ ਬਹੁਤ ਕਹਿੰਦਾ ਹੁੰਦਾ ਸੀ, ਉਹ ਕਹਿੰਦਾ ਮੈਂ ਉਹ ਸੰਗਤਾਰ ਵਾਲਾ ਤੇਰਾ ਪੋਡਕਾਸਟ ਦੇਖਿਆ ਤੇ ਮੈਂ ਖੁਸ਼ ਵੀ ਹੋਇਆ ਤੇ ਹੈਰਾਨ ਵੀ ਹੋਇਆ ਵੀ ਮੇਰੀਆਂ ਭੁੱਲੀਆਂ ਵਿਸਰੀਆਂ ਗੱਲਾਂ ਤੇ ਭੁੱਲੀਆਂ ਵਿਸਰੀਆਂ ਮੇਰੀਆਂ ਯਾਰ ਗਜ਼ਲਾਂ ਤੇ ਨਜ਼ਮਾਂ ਤੂੰ ਜ਼ੁਬਾਨੀ ਸੁਣਾਈਆਂ ਉਹਦੇ ਵਿੱਚ। ਤੇ ਉਹ ਇਸ ਤਰ੍ਹਾਂ ਜਿਹੜਾ ਉਹਨੂੰ ਇਹ ਸੀ ਵੀ ਤੂੰ ਇਹ ਮਤਲਬ ਇੰਨੇ ਸ਼ੇਅਰ, ਇੰਨੀਆਂ ਗਜ਼ਲਾਂ, ਇੰਨੇ ਗੀਤ ਮੇਰੇ ਜ਼ਬਾਨੀ ਯਾਦ ਕਰੀ ਫਿਰਦਾ। ਇੱਕ ਵਾਰ ਮੈਨੂੰ ਯਾਦ ਆ, ਪਟਿਆਲੇ ਉਹਨੇ ਕਿਸੇ ਸਮਾਗਮ 'ਚ ਭਾਗ ਲੈਣਾ ਸੀ ਤੇ ਉਹ ਮੈਨੂੰ ਕਹਿੰਦਾ, ਯਾਰ ਮੇਰੀ ਉਹ ਕਵਿਤਾ ਨਹੀਂ ਲੱਭਦੀ ਜਿਹੜੀ ਪਾਸ਼ ਤੇ ਪਾਤਰ ਵਾਲੀ ਸਾਂਝੀ। ਮੈਂ ਕਿਹਾ ਮੇਰੇ ਕੋਲ ਹੈਗੀ ਹੈ। ਕਹਿੰਦਾ ਮੈਨੂੰ ਕਾਪੀ ਭੇਜ। ਫਿਰ ਮੈਂ ਉਹਨੂੰ ਕਿਹਾ ਵੀ ਜਦੋਂ ਪਾਤਰ ਜੀ ਤੁਸੀਂ ਸੁਰਜੀਤ ਪੱਤੜ ਸੀ ਨਾ, ਉਦੋਂ ਤੇ ਬੜੀ ਗੱਲ ਸੀ, ਉਹ ਇੱਕ ਕਵਿਤਾ, ਪੁਰਾਣੀ ਕਵਿਤਾ ਕਿਤਾਬਾਂ 'ਚ ਨਹੀਂ ਪਾ ਰਹੇ ਤੁਸੀਂ। ਉਹ ਕਹਿੰਦੇ ਯਾਰ ਮੈਨੂੰ ਲੱਭਦੀ ਨਹੀਂ ਉਹ। ਮੈਂ ਕਿਹਾ ਮੇਰੇ ਕੋਲ ਹੈਗੀ, ਜ਼ਬਾਨੀ ਯਾਦ ਆ ਮੈਨੂੰ।
ਕਿਹੜੀ ਹੈ, ਇੱਕ ਵਾਰ ਸੁਣਾ ਵੀ ਦਿਓ।
ਉਹ ਸੀ ਕਿ ਮੇਰੇ ਨਾਲ ਤਾਂ ਹਰ ਜਸ਼ਨ ਵਿੱਚ ਇਦਾਂ ਹੀ ਹੋਇਆ, ਸਭ ਆ ਗਏ ਮੌਕੇ ਮੁਤਾਬਕ ਰੰਗ ਕੇ ਕੇਰ ਚਿਹਰੇ, ਤੇ ਮੈਂ ਨੰਗੇ ਹੀ ਮੁੱਖ ਉੱਥੇ ਜਾ ਖਲੋਇਆ। ਜਸ਼ਨ ਵਾਲੇ ਹਮੇਸ਼ਾ ਮੈਨੂੰ ਇਕੱਲੇ ਨੂੰ ਬੁਲਾਉਂਦੇ ਸਨ, ਪਰ ਮੇਰੇ ਮਨਹੂਸ ਪਰਛਾਵੇਂ ਹਮੇਸ਼ਾ ਲਾਮ ਡੋਰੀ ਬੰਨ੍ਹ ਕੇ ਮੇਰੇ ਨਾਲ ਜਾਂਦੇ ਸਨ। ਮੈਂ ਮੋਈ ਮਾਂ ਨੂੰ ਬੜੀ ਵਾਰ ਵਰਜਿਆ, ਤੂੰ ਸੁਪਨਿਆਂ 'ਚ ਨਾ ਆਇਆ ਕਰ, ਪਰ ਉਸ ਦੀ ਹੋਂਦ ਮੈਨੂੰ ਇੰਜ ਚੰਬੜੀ ਹੈ ਜਿਵੇਂ ਉਸ ਦੇ ਜਿਸਮ ਨੂੰ ਰੋਗ। ਆਖਰੀ ਚਾਰ ਲਾਈਨਾਂ ਜ਼ਿਆਦਾ ਧਿਆਨ ਮੰਗਦੀਆਂ। ਖੁਸ਼ੀ ਤੇ ਜਸ਼ਨ ਵਿੱਚ ਚਿਹਰਾ ਜੋ ਇੱਕ ਉਦਾਸ ਹੁੰਦਾ ਹੈ, ਜਸ਼ਨ ਵਾਲੀ ਹਜ਼ੂਰੀ ਨੂੰ ਭਲਾ ਕਦ ਰਾਸ ਹੁੰਦਾ ਹੈ। ਖੁਸ਼ੀ ਵਿੱਚ, ਜਸ਼ਨ ਵਿੱਚ ਚਿਹਰਾ ਜੋ ਇੱਕ ਉਦਾਸ ਹੁੰਦਾ ਹੈ, ਸ਼ਾਇਦ ਉਹੀ ਆਪਣੇ ਸਮੇਂ ਦਾ ਇਤਿਹਾਸ ਹੁੰਦਾ ਹੈ। ਇਹ ਹੁਣ ਉਹਨਾਂ ਕੋਲ ਹੈ ਨਹੀਂ ਸੀ ਤੇ ਮੈਨੂੰ ਕਹਿੰਦੇ ਯਾਰ ਲਿਖ ਕੇ ਭੇਜ ਦੇ ਜਾਂ ਏਦਾਂ ਭੇਜ ਦੇ। ਇਹ ਫਿਰ ਮੈਂ ਉਹਨਾਂ ਨੂੰ ਭੇਜਤੀ ਸੀ।
ਤਾਂ ਮਾਨ ਸਾਹਿਬ ਵੀ ਅਕਸਰ ਸਟੇਜਾਂ ਦੇ ਉੱਤੋਂ ਉਹਨਾਂ ਦੀਆਂ ਕਵਿਤਾ ਬੋਲਦੇ ਹੁੰਦੇ ਨੇ, ਕਲਮਾਂ ਵਾਲੀ ਜਿਹੜੀ ਹੈ, ਉਹ ਵੀ ਇੱਕ ਵਾਰ ਤੁਸੀਂ ਜ਼ਰੂਰ ਜਿਹੜਾ ਲੋਕਾਂ ਨੂੰ।
ਜਿਹੜੀ ਭਗਵੰਤ ਮਾਨ ਜੀ ਬੋਲਦੇ ਆ, ਹਾਂ, ਇੱਕ ਤਾਂ ਬੋਲਦੇ ਆ ਕਿ ਕੀ ਹੋਇਆ ਜੇ ਪਤਝੜ ਹੈ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀ, ਮੈਂ ਕਿਤਿਓਂ ਲੱਭ ਕੇ ਲਿਆਉਣਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ।
ਤਾਂ ਮਾਨ ਸਾਹਿਬ ਉਹਨਾਂ ਨੇ ਇੱਕ ਯੂਨੀਵਰਸਿਟੀ ਵੀ ਕਿਹਾ ਸਥਾਪਿਤ ਕਰਾਂਗੇ ਤੇ ਇੱਕ ਅਵਾਰਡ ਉਹਨਾਂ ਦੇ ਨਾਂ ਤੋਂ ਜਿਹੜਾ ਉੱਭਰਦੇ ਕਵੀਆਂ ਦੇ ਲਈ ਰੱਖਿਆ ਹੈ ਤੇ ਨਾਲ ਹੀ ਇੱਕ ਲੱਖ ਰੁਪਇਆ ਇਨਾਮ ਜਿਹੜਾ ਹੈ ਉਹ ਰੱਖਿਆ ਹੈ। ਕਿਵੇਂ ਦੇਖਦੇ ਹੋ ਤੁਸੀਂ? ਤੁਸੀਂ ਤੁਹਾਡੀਆਂ ਤਾਂ ਗੱਲਾਂ ਮਾਨ ਸਾਹਿਬ ਨਾਲ ਵੀ ਹੁੰਦੀਆਂ ਹੋਣਗੀਆਂ।
ਉਹ ਇਸ ਕਰਕੇ ਕਿ ਮਾਨ ਸਾਹਿਬ ਆਪ ਕਲਾਕਾਰ ਆ ਤੇ ਪਾਤਰ ਦੇ ਉਹ ਵੀ ਫੈਨ ਆ, ਇਸ ਕਰਕੇ ਇੱਕ ਕੀ ਉਹ ਬਹੁਤ ਯਾਦਗਾਰਾਂ ਉਹਨਾਂ ਨੇ ਖੁਦ ਹੀ ਬਣਾ ਦੇਣੀਆਂ। ਜੇ ਸੰਸਥਾਵਾਂ ਕਹਿਣਗੀਆਂ ਤਾਂ ਵੀ ਠੀਕ ਆ, ਜੇ ਨਹੀਂ ਵੀ ਕਹਿਣਗੀਆਂ, ਉਹਨਾਂ ਦੀ ਆਪਦੀ ਹੋਈ ਤਮੰਨਾ ਇਹ ਬਈ, ਕਿਉਂਕਿ ਪਾਤਰ ਦਾ ਦੀ ਯਾਦਗਾਰਾਂ ਬਣਨੀਆਂ, ਟੋਟਲ ਪੰਜਾਬ, ਪੰਜਾਬੀ, ਪੰਜਾਬੀਅਤ ਲਈ ਵੀ ਮਾਣ ਵਾਲੀ ਗੱਲ ਆ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦਿੱਤਾ। ਤਾਂ ਇਹ ਸਨ ਸ਼ਮਸ਼ੇਰ ਸਿੰਘ ਸੰਧੂ ਹੁਣੀ ਜੋ ਕਿ ਇੱਥੇ ਪਹੁੰਚੇ ਸੀ। ਤਾਂ ਉਹਨਾਂ ਦੇ ਵੱਲੋਂ ਜਿਹੜੀ ਹੈ ਕਵਿਤਾ ਦੱਸਿਆ ਗਿਆ ਕਿ ਇੱਕ ਵਾਰ ਪਾਤਰ ਸਾਹਿਬ ਜਿਹੜੇ ਆ ਉਹ ਕਵਿਤਾ ਭੁੱਲ ਗਏ ਉਹਨਾਂ ਦੀ ਪੁਰਾਣੀ, ਪਰ ਮੈਨੂੰ ਯਾਦ ਸੀ, ਉਹਨਾਂ ਨੇ ਮੇਰੇ ਕੋਲੋਂ ਇਹ ਕਵਿਤਾ ਮੰਗੀ, ਇਹ ਕਵਿਤਾ ਉਹਨਾਂ ਨੇ ਸੁਣਾਈ ਵੀ ਹੈ। ਤਾਂ ਕੈਮਰਾਮੈਨ ਪ੍ਰਭਜੋਤ ਸਿੰਘ ਦੇ ਨਾਲ ਕੁਲਵਿੰਦਰ ਸਿੰਘ ਛੇੜੀ, ਲੁਧਿਆਣਾ।